ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਹੋਰ ਠੀਕ ਠਾਕ ਹੋ ਸਾਰੇ? ਹਾਂਜੀ, ਅਸੀਂ ਵੀ ਠੀਕ ਠਾਕ ਹਾਂ। ਆਪਾਂ ਪੀਣ ਚੱਲੇ ਸੀਗੇ ਕੌਫੀ ਤੇ ਸਵੇਰ ਦਾ ਟਾਈਮ ਹੋ ਗਿਆ। ਦੇਖੋ, ਆਪਾਂ ਪਾਣੀ ਉਬਲਣਾ ਧਰਿਆ ਹੋਇਆ ਤੇ ਇਹਦੇ ਵਿੱਚ ਆਪਾਂ ਕੱਪ ਦੇ ਵਿੱਚ ਇੱਕ ਚਮਚਾ ਕੌਫੀ ਦਾ ਪਾਇਆ ਹੋਇਆ ਤੇ ਇਹਦੇ ਵਿੱਚ ਹੀ ਆਪਾਂ ਹਨੀ ਐਡ ਕਰ ਲਾਂਗੇ। ਜਿੰਨਾ ਕੁ ਪਾਉਣਾ ਆਪਾਂ ਹਨੀ ਐਡ ਕਰ ਲਿਆ ਤੇ ਇਹਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਵਾ। ਤੇ ਪਾਣੀ ਪਾਉਣ ਨਾਲ ਆਪਾਂ ਥੋੜ੍ਹਾ ਜਿਹਾ ਹੋ ਜਾਂਦਾ ਤੇ ਆਹ ਆਪਾਂ ਮਸ਼ੀਨ ਨਾਲ ਇਹਨੂੰ ਮਿਕਸ ਕਰ ਦੇਣਾ ਵਾ। ਕੌਫੀ ਤੇ ਆਪਣਾ ਜਿਹੜਾ ਹਨੀ ਆ ਉਹ ਮਿਕਸ ਹੋ ਜਾਊਗਾ, ਉਹਦੇ ਨਾਲ ਇਹਦਾ ਟੇਸਟ ਥੋੜ੍ਹਾ ਜਿਹਾ ਹੋਰ ਵੀ ਵੱਧ ਜਾਂਦਾ। ਤੇ ਦੇਖੋ, ਐਂ ਇਹਦੇ 'ਚ ਪਾਣੀ ਪਾ ਦੇਣਾ, ਫਿਰ ਆਪਾਂ ਇਹ ਬਣ ਗਈ ਆਪਣੀ ਬਲੈਕ ਕੌਫੀ। ਹਾਂਜੀ, ਆਪਾਂ ਸੁਬਾਹ ਸੁਬਾਹ ਇਹੀ ਪੀਂਦੇ ਹੁੰਦੇ ਹਾਂ। ਹਾਂਜੀ, ਸਵੇਰੇ ਸਵੇਰੇ ਆਪਾਂ ਇਹੀ ਇੱਕ ਕੱਪ ਪੀਂਦੇ ਹੁੰਦੇ ਹਾਂ, ਕਿਉਂਕਿ ਚਾਹ ਆਪਾਂ ਛੱਡਤੀ ਤੇ ਕੌਫੀ ਆਪਾਂ ਪੀ ਲੈਂਦੇ ਹਾਂ ਇੱਕ ਕੱਪ ਸਵੇਰੇ, ਇੱਕ ਸ਼ਾਮ ਨੂੰ, ਬਸ ਉਹ ਦੁੱਧ ਵਾਲੀ ਪੀ ਲੈਂਦੇ ਹਾਂ, ਜ਼ਿਆਦਾ ਨਹੀਂ। ਤੇ ਦੇਖਦੇ ਹਾਂ, ਚਲੋ ਆ ਜਾਓ, ਬਹਿ ਕੇ ਕੌਫੀ ਇੰਜੋਏ ਕਰੀਏ। ਤੇ ਤੁਸੀਂ ਵੀ ਪੀਓ ਬਣਾ ਕੇ, ਬਹੁਤ ਵਧੀਆ ਬਣਦੀ ਆ, ਟੇਸਟ ਵੀ ਬਦਲ ਜਾਂਦਾ ਇਹਦਾ ਥੋੜ੍ਹਾ ਜਿਹਾ ਕੌਫੀ ਦਾ। ਹਾਂਜੀ, ਚਲੋ ਆ ਜਾਓ। ਹਾਂਜੀ, ਆਪਾਂ ਕੌਫੀ ਨਾਲ ਥੋੜ੍ਹਾ ਜਿਹਾ ਕੁਛ ਖਾ ਲੈਂਦੇ ਹਾਂ, ਬਿਸਕੁਟ ਵਗੈਰਾ, ਤੇ ਥੋੜ੍ਹਾ ਜਿਹਾ ਠੀਕ ਰਹਿੰਦਾ ਸਰੀਰ, ਥੋੜ੍ਹੀ ਜਿਹੀ ਚੀਜ਼ ਨਾਲ ਖਾ ਲਵੇ ਨਾ, ਕੌਫੀ ਦੇ ਨਾਲ ਜਾਂ ਚਾਹ ਦੇ ਨਾਲ ਆਪਾਂ ਬਿਸਕੁਟ ਵਗੈਰਾ ਖਾ ਲੈਂਦੇ ਹਾਂ ਤੇ ਉਹ ਠੀਕ ਰਹਿੰਦਾ ਵਾ। ਤੇ ਜ਼ਿਆਦਾ ਆਪਾਂ ਨੂੰ ਇਕੱਲੀ ਚਾਹ ਜਾਂ ਕੌਫੀ ਵੀ ਨਹੀਂ ਪੀਣੀ ਚਾਹੀਦੀ, ਕੁਛ ਨਾਲ ਮਾੜਾ ਮੋਟਾ ਲੈ ਲੈਣਾ ਚਾਹੀਦਾ। ਤੇ ਆਪਾਂ ਸੋ ਲੈਂਦੇ ਹਾਂ ਬਿਸਕੁਟ ਵਗੈਰਾ, ਪੀਂਦੇ ਹਾਂ। ਬਾਬਾ ਜੀ ਦਾ ਕੀਰਤਨ ਲਾਇਆ ਹੋਇਆ। ਸਿਰ ਨਹਾਤੇ ਸੀ, ਸਿਰ ਧੋਤਾ ਸੀ ਅੱਜ। ਤੇ ਬਾਹਰ ਮੌਸਮ ਇਸ ਤਰ੍ਹਾਂ ਦਾ ਹੀ ਅੱਜ, ਮੈਨੂੰ ਲੱਗਦਾ ਹੁਣ ਇੱਕ ਅੱਧੇ ਦਿਨ 'ਚ ਕਹਿੰਦੇ ਸੀ ਸਨੋ ਪੈਣੀ ਆ, ਵੀ ਹੋ ਸਕਦਾ ਸਨੋ ਪੈ ਜਾਵੇ, ਪਤਾ ਨਹੀਂ ਕੁਛ। ਤੇ ਦੇਖਦੇ ਹਾਂ, ਚਲੋ ਜਿਵੇਂ ਰੱਬ ਦੇ ਰੰਗ ਨੇ, ਉਹਨੇ ਪਰਮਾਤਮਾ ਨੇ ਕਰਨਾ ਹੈ ਨਾ। ਤਾਂ ਚਲੋ ਕੋਈ ਨਾ, ਦੇਖਦੇ ਹਾਂ। ਹਾਂਜੀ, ਆਜੋ ਕੌਫੀ ਇੰਜੋਏ ਕਰੋ ਤੇ ਫਿਰ ਦੇਖਦੇ ਹਾਂ ਅੱਗੇ ਦਾ ਕੰਮ ਕਾਰ ਕੀ ਕਰਨਾ ਆਪਾਂ। ਉੱਠਦਾ ਵਾ ਹੈਪੀ, ਜਸਪ੍ਰੀਤ ਗਿਆ ਹੋਇਆ ਹਾਂਜੀ, ਕੌਫੀ ਆਪਾਂ ਪੀ ਲਈ। ਹੁਣ ਜਸਪ੍ਰੀਤ ਨੇ ਜਾਣਾ ਕੰਮ ਤੇ। ਉਹ ਕਹਿੰਦਾ ਮੇਰਾ ਖਾਣਾ ਖੁਣਾ ਤਿਆਰ ਕਰ ਦਿਓ ਮੰਮਾ, ਮੇਰਾ ਗੇੜਾ ਆ ਗਿਆ। ਤੇ ਹੁਣ ਉਹਦਾ ਖਾਣਾ ਖੁਣਾ ਤਿਆਰ ਕਰਦੇ ਹਾਂ, ਫਿਰ ਦੇਖਦੇ ਹਾਂ। ਹਾਂਜੀ, ਇਹਨੂੰ ਛੱਡ ਕੇ ਆਉਂਦੇ ਹਾਂ। ਕਹਿੰਦਾ ਸੀ ਮੇਰੀ ਗੱਡੀ ਤੁਸੀਂ ਲੈ ਆਇਓ ਯਾਰਡ 'ਚੋਂ, ਕਿਉਂਕਿ ਉੱਥੇ ਫਿਰ ਮਿੱਟੀ ਘੱਟਾ ਜਿਹਾ ਪੈ ਜਾਂਦਾ ਵਾ। ਤੇ ਬਾਕੀ ਉਹ ਕਹਿੰਦਾ ਸੀ ਤੁਸੀਂ ਕਿਤੇ ਜਾਣਾ ਜੁਣਾ ਹੁੰਦਾ ਤਾਂ ਲੈ ਜਿਓ। ਤੇ ਫਿਰ ਲੈ ਕੇ ਆਉਂਦੇ ਹਾਂ, ਉਹਨੂੰ ਛੱਡ ਕੇ ਆਵਾਂਗੇ ਤੇ ਨਾਲੇ ਗੱਡੀ ਮੋੜ ਲਿਆਵਾਂਗੇ। ਤੇ ਚਲੋ ਮਿਲਦੇ ਹਾਂ, ਉਹਦਾ ਖਾਣਾ ਖੁਣਾ ਤਿਆਰ ਕਰ ਦਈਏ ਤੇ ਫਿਰ ਚੱਲਦੇ ਹਾਂ ਆਪਾਂ, ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜਸਪ੍ਰੀਤ ਦਾ ਯਾਰਡ ਵੀ, ਕਿਵੇਂ ਬੱਚੇ ਮਿਹਨਤਾਂ ਕਰਦੇ ਨੇ। ਹਾਂਜੀ, ਤੇ ਚਲੋ ਓਕੇ ਜੀ। ਲਓ ਜੀ, ਅਸੀਂ ਆ ਗਏ ਜਸਪ੍ਰੀਤ ਦੇ ਯਾਰਡ 'ਚ। ਜਸਪ੍ਰੀਤ ਚੱਲਿਆ ਸੀ ਕੰਮ ਤੇ, ਤੇ ਹੁਣੇ ਅਸੀਂ ਰੋਟੀ ਪਾਣੀ ਤਿਆਰ ਕਰਕੇ ਹੁਣੇ ਆਏ ਆ।
ਹਾਂ ਜੀ, ਟਾਕੀ ਖੁੱਲੀ ਆ।
ਤੇ ਫਿਰ ਗੱਡੀ ਸਾਨੂੰ ਚਾਹੀਦੀ ਸੀ, ਫਿਰ ਅਸੀਂ ਕਿਹਾ ਜਸਪ੍ਰੀਤ ਨੂੰ ਛੱਡ ਆਉਂਦੇ ਹਾਂ।
ਸਰਵਿਸ ਲੱਗੀ ਆ, ਖੜਾ ਕੋਈ ਕੱਢਦਾ ਪਿਆ ਸਮਾਨ ਤੇਰੇ ਟਰੱਕ ਤੋਂ।
ਤੇ ਚਲੋ ਹੁਣ ਆਪਣਾ ਇਹ ਸਮਾਨ ਸਮੂਨ ਰੱਖ ਕੇ ਤੇ ਜਾਊਗਾ ਫਿਰ।
ਆਇਆ ਹੋਣਾ। ਆਏ ਹੋ ਗੇੜਾ ਲਾ ਕੇ ਲੋਕਲ? ਅੱਛਾ, ਮੈਂ ਵੀ ਚੱਲਿਆ ਲੈ ਕੇ ਬਸ।
ਚਲੋ ਠੀਕ ਆ ਜੀ, ਫਿਰ
ਹਾਂਜੀ, ਕੱਢ ਲਓ, ਕੱਢ ਲਓ। ਹਾਂਜੀ,
ਮਿਲਦੇ ਆ ਫਿਰ।
ਸਰਵਿਸ ਕਰਤੀ।
ਲਓ ਜੀ, ਦੇਖ ਲਓ, ਆ ਗਏ ਜੱਸੇ ਦੇ ਯਾਰਡ 'ਚ। ਜੱਸੇ ਨੂੰ ਹੁਣ ਜੱਸੇ ਨੇ ਜਾਣਾ ਲੋਡ ਲੈ ਕੇ, ਜੱਸੇ ਨੂੰ ਛੱਡਣ ਆਏ ਸੀਗੇ। ਤੇ ਬਾਕੀ ਟਰੱਕ ਗਰਮ ਹੀ ਆ, ਮੁੰਡਾ ਲੋਕਲ ਚਲਾਉਂਦਾ ਸੀਗਾ। ਅੱਗੇ ਕਰਕੇ ਵਿੱਚ ਸਮਾਨ ਸਮੂਨ ਰੱਖਣਾ ਵਾ ਜੱਸੇ ਨੇ, ਤੇ ਫਿਰ ਤੁਹਾਨੂੰ ਸਮਾਨ ਰੱਖ ਕੇ ਰੈਡੀ ਕਰਕੇ ਟਰੱਕ ਫਿਰ ਮਿਲਦੇ ਆ ਜੀ। ਬਹੁਤ ਮੁੰਡੇ ਇੱਥੇ ਮਿਹਨਤਾਂ ਕਰਦੇ ਆ ਜੀ, ਬਹੁਤ ਵੱਡਾ ਯਾਰਡ ਆ ਇਹ। ਇੱਥੇ ਮੁੰਡੇ ਬਹੁਤ ਮਿਹਨਤਾਂ ਕਰਦੇ ਆ ਜੀ ਬੱਚੇ। ਟਰੱਕਿੰਗ 'ਚ ਪੈਸਾ ਦੂਜੇ ਕੰਮਾਂ ਨਾਲੋਂ ਠੀਕ ਆ ਜੀ, ਪਰ ਮਿਹਨਤ ਸਾਰੇ ਕੰਮਾਂ 'ਚ ਹੀ ਬਹੁਤ ਆ। ਸਾਰੇ ਮਿਹਨਤ ਕਰਦੇ ਆ ਬੱਚੇ, ਤਰੱਕੀ ਕਰਦੇ ਆ, ਮਿਹਨਤ ਨਾਲ ਹੀ ਆ ਸਾਰਾ ਕੁਝ ਜੀ। ਹਾਂਜੀ, ਫਿਰ ਤੁਹਾਨੂੰ ਮਿਲਦੇ ਆ ਰੈਡੀ ਕਰਕੇ ਜੀ। ਓਕੇ। ਜੱਸਾ ਰੱਖਿਆ, ਸਮਾਨ ਰੱਖਣ ਲੱਗਿਆ ਜੀ ਜੱਸਾ ਆਪਦਾ ਲਿਜਾਣ ਵਾਲਾ ਸਾਰਾ ਟਰੱਕ ਦੇ ਵਿੱਚ ਟਰਾਂਸਫਰ ਕਰੂਗਾ, ਟਰਾਂਸਫਰ ਕਰਕੇ ਫਿਰ ਰੈਡੀ ਕਰੂਗਾ। ਬਟਨ ਦੱਬਿਆ ਨਹੀਂ ਗਿਆ ਲੱਗਦਾ, ਬਟਨ ਦੱਬਿਆ ਗਿਆ। ਗੱਡੀ ਹੈਗੀ ਪੂਰੀ ਫੁੱਲੀ ਲੋਡਡ, ਦੇਖੋ ਜੀ, ਹੋ ਗਈ ਗੁੱਡ। ਆਏ ਸੀ ਜੱਸੇ ਨੂੰ ਛੱਡਣ ਰੈਡੀ ਕਰਕੇ, ਮੰਮਾ ਵਿੱਚ ਬੈਠੇ ਆ, ਨਿਕਲੇ ਨਹੀਂ ਬਾਹਰ।
ਮੰਮਾ ਹੌਲੀ ਹੌਲੀ ਨਿਕਲਦੇ ਆ ਬਾਹਰ। ਆ ਬੈਠੇ ਆ ਜੀ ਪਾਣੀ ਕਹਿੰਦੇ ਪਾਣੀ ਦੇ ਦਿਓ ਜੱਸੇ ਨੂੰ।
ਪਾਣੀ ਲਓ ਵੀ। ਹੋਰ
ਲੈ ਬਈ
ਲਿਆਓ ਜੀ।
ਹੋਰ ਪਾਣੀ। ਰੱਖ। ਬਾਹਲਾ ਗੰਦਾ ਅੰਦਰੋਂ ਉਹ ਗੰਦਾ ਕਰਤਾ।
ਬਹਿ ਜਾ ਅੰਦਰ, ਤੂੰ ਵੀ ਚੜ ਜਾ ਟਰੱਕ 'ਚ, ਸਾਫ਼ ਕਰਨ ਵਾਲਾ ਵਿੱਚੋਂ। ਬਸ ਅਸੀਂ ਚੱਲੇ ਸੀ ਹੁਣ, ਜਸਪ੍ਰੀਤ ਨੇ ਨਿਕਲ ਜਾਣਾ ਆਪਣਾ ਟਰੱਕ ਲੈ ਕੇ। ਅਸੀਂ ਚੱਲੇ ਸੀ ਫਿਰ ਘਰ ਨੂੰ। ਦੇਖਦੇ ਆਂ ਫਿਰ ਘਰੇ ਵੀ ਕੰਮ ਕਾਰ ਕਰਨ ਵਾਲੇ ਪਏ ਨੇ, 2-3 ਦਿਨਾਂ ਦੀ ਸਫਾਈ ਰਹਿੰਦੀ ਹੈ ਅਜੇ ਕਰਨ ਵਾਲੀ। ਫਿਰ ਚਲੇ ਜਾਂਦੇ ਸੀ ਅਸੀਂ ਘੁੰਮਣ ਬੇਟੀ ਨੂੰ ਲੈ ਕੇ, ਤੇ ਸਫਾਈ ਹੁੰਦੀ ਨਹੀਂ ਸੀ। ਫਿਰ ਹੁਣ ਜਾ ਕੇ ਘਰੇ ਕਲੀਨ ਕਰਦੇ ਆਂ ਘਰ ਨੂੰ ਤੇ ਦੇਖਦੇ ਆਂ ਬਾਕੀ ਫਿਰ। ਚਲੋ ਠੀਕ ਆ ਜੀ, ਓਕੇ ਜੀ। ਦੇਖੋ ਜੀ ਪ੍ਰੀਤ ਦਾ ਟਰੱਕ
ਹਾਂ,
ਕਿੰਨਾ ਸੋਹਣਾ ਟਰੱਕ ਆ, ਗੁੱਡ ਗੁੱਡ।
ਸਫਾਈ ਕਰਨ ਲੱਗੇ ਆ।
ਪਿੱਛੇ ਬੈੱਡ ਪਿਆ ਵਾ,
ਕਾਫੀ ਤੇ ਲਾ ਲਓ।
ਇੱਥੇ ਫਿਰ ਸੌਂ ਜਾਂਦਾ ਜਸਪ੍ਰੀਤ। ਫਰਿੱਜ ਵੀ ਆ, ਸਾਰਾ ਕੁਛ ਆ ਵਿੱਚ ਟਰੱਕਾਂ ਦੇ।
ਆਹ ਐ ਕਰੋ, ਬੂਟ ਲਾ ਕੇ ਨਾ ਇਹ ਸਾਰਾ ਸਮਾਨ ਦਾ ਫਰਿੱਜ ਤੇ ਲਗਾ।
ਹਾਂ ਚੱਲ ਟਕਾ ਦਿੰਨੀ ਆ ਜੀ। ਲਓ ਜੀ ਦੇਖੋ, ਆ ਛੋਟੀ ਜਿਹੀ ਫਰਿੱਜ ਹੁੰਦੀ ਆ, ਇਹਦੇ ਵਿੱਚ ਸਾਰਾ ਸਮਾਨ ਰੱਖਿਆ ਜਾਂਦਾ। ਆਪਾਂ ਫਰੂਟ ਵਗੈਰਾ ਰੱਖ ਸਕਦੇ ਆ, ਉੱਪਰ ਬੈਗ ਬੂਗ ਰੱਖ ਸਕਦੇ ਆ। ਆਹ ਬੈੱਡ ਵਾ ਪੈਣ ਨੂੰ। ਟਰੱਕ ਦੇ ਵਿੱਚ ਸਹੂਲਤ ਤਾਂ ਸਾਰੀ ਹੁੰਦੀ ਹੈ। ਤੇ ਪਾਣੀ ਪੂਣੀ ਰੱਖਿਆ ਹੈ ਆਪਣਾ ਪੀਣ ਨੂੰ। ਤੇ ਦੇਖ ਲਓ ਤੁਸੀਂ, ਬੱਚੇ ਬੜੀਆਂ ਮਿਹਨਤਾਂ ਕਰਦੇ ਨੇ ਇੱਥੇ। ਪਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਦੇਵੇ। ਤੇ ਜੋ ਟਰੱਕ ਚਲਾਉਂਦੇ ਨੇ ਬੱਚੇ ਬਹੁਤ ਮਿਹਨਤਾਂ ਕਰਦੇ ਨੇ, ਕੰਮ ਕੋਈ ਵੀ ਆ ਸਾਰੇ ਮਿਹਨਤੀ ਨੇ। ਤੇ ਚਲੋ ਸੋ ਰੱਬ ਰਾਖਾ, ਪਰਮਾਤਮਾ ਹੀ ਇਹਨਾਂ ਨੂੰ ਰੱਖਣ ਵਾਲਾ ਵਾ। ਬਾਕੀ ਚਲੋ ਠੀਕ ਆ ਜੀ, ਮਿਲਦੇ ਆ ਫਿਰ, ਓਕੇ।
ਜੱਸਾ ਜਾਣ ਲੱਗਿਆ ਜੀ, ਰੈਡੀ ਆ, ਟਰੱਕ ਰੈਡੀ ਕਰ ਲਿਆ, ਸਮਾਨ ਰੱਖ ਲਿਆ ਵਿੱਚ। ਅਸੀਂ ਵੀ ਚੱਲੇ ਆ ਜੱਸੇ ਨੂੰ ਛੱਡ ਕੇ। ਜੱਸੇ ਨੇ ਚਲੇ ਜਾਣਾ ਹੁਣ, ਟਰੱਕ ਲੋਡ ਚੱਕਣਾ ਵਾ, ਟ੍ਰੇਲਰ ਲੋਡਡ ਖੜਾ ਵਾ ਵੈਨਕੂਵਰ ਤੋਂ। ਵੈਨਕੂਵਰ ਤੋਂ ਚੱਕ ਕੇ ਕੈਲਗਰੀ ਜਾਣਾ ਜੀ। ਬਾਕੀ ਤੁਹਾਨੂੰ ਮਿਲਦੇ ਆ ਰਾਹ 'ਚ, ਮਿਲਦੇ ਆ, ਚੱਲਦੇ ਆ ਘਰ ਨੂੰ। ਬਾਕੀ ਤੁਹਾਨੂੰ ਦੱਸਦੇ ਆ ਅੱਗੇ ਅੱਗੇ ਕਿ ਕੀ ਸਮਾਚਾਰ ਹੈਗਾ। ਚਲੋ ਜੀ, ਮਿਲਦੇ ਆ ਫਿਰ। ਹਾਂਜੀ ਠੀਕ ਆ ਜੀ। ਜੇ ਕਿਸੇ ਨੂੰ ਕੰਮਕਾਰ ਚਾਹੀਦਾ ਹੋਊ ਟਰੱਕ ਦਾ ਤੇ ਕਮੈਂਟਾਂ ਵਿੱਚ ਦੱਸਿਓ ਤੇ ਕੰਪਨੀ ਵਿੱਚ ਹਾਇਰਿੰਗ ਚੱਲਦੀ ਰਹਿੰਦੀ ਆ। ਬਾਕੀ ਮੈਂ ਜੱਸੇ ਨੂੰ ਪੁੱਛ ਕੇ ਤੁਹਾਡੀ ਹਾਇਰਿੰਗ ਦੀ ਗੱਲ ਕਰ ਸਕਦੇ ਆ ਆਪਾਂ। ਜਿੰਨੀ ਹੈਲਪ ਹੋ ਸਕਦੀ ਹੈ ਕਰਾਂਗੇ ਜੀ। ਬਾਕੀ ਦੇਖ ਲਿਓ ਜਿੱਦਾਂ ਕੰਮ ਕਾਰ ਜੇ ਕਿਸੇ ਨੂੰ ਚਾਹੀਦਾ ਹੋਇਆ। ਹਾਂਜੀ, ਠੀਕ ਆ ਜੀ, okay, thank you, bye bye.
ਪ੍ਰੀਤ ਆ। ਲਓ ਜੀ, ਅਸੀਂ ਘਰੇ ਆ ਗਏ ਸੀ ਹੁਣ ਤੇ ਜਸਪ੍ਰੀਤ ਚਲਿਆ ਗਿਆ ਸੀ ਲੈ ਕੇ ਟਰੱਕ ਆਪਣਾ। ਅਸੀਂ ਹੁਣ ਦੇਖਦੇ ਆਂ, ਘਰ ਦੇ ਕੰਮ ਕਾਰ ਕਰਦੇ ਆਂ ਤੇ ਫਿਰ ਦੇਖਦੇ ਆਂ ਕੀ ਕਰਨਾ, ਕਿੱਥੇ ਜਾਣਾ। ਅਜੇ ਰੋਟੀ ਖਾਣੀ ਆ ਜਸ ਹੈਪੀ ਨੇ ਤੇ ਫਿਰ ਦੇਖਦੇ ਆਂ ਹੋਰ ਕੰਮ ਕਾਰ ਕੀ ਨਿਕਲਦੇ ਨੇ ਘਰ ਦੇ ਕਿ ਨਹੀਂ। ਹੈਪੀ ਆ? ਚਲੋ ਠੀਕ ਆ ਫਿਰ।
ਰੋਟੀ ਪਾਣੀ ਖਾਂਦੇ ਆ, ਧੁੱਪ ਸੇਕਦੇ ਆ, ਧੁੱਪ ਨਿਕਲੀ ਆ ਵਧੀਆ ਵਾ, ਮੌਸਮ ਵਧੀਆ ਆ।
ਆ ਗਏ ਅਸੀਂ ਘਰੇ ਹੋਰ। ਹਾਂ, ਮੌਸਮ ਤਾਂ ਪੂਰਾ ਗੁੱਡ ਹੋਇਆ ਪਿਆ ਵਾ।
ਹੂੰ।